ਹਰਜੀਤ ਸਿੰਘ ਤੇਰਾ ਸਾਨਾ ਫਾਮਰ ਸਿੰਘ ਰੰਧਾਵਾ ਕਲੋਨੀ ਲਿੰਕ ਰੋਡ ਮਾਨਕੌਰ ਸਿੰਘ ਰਾਣੀ ਸਾਰੀ ਰਾਤ 11:30 ਵਜੇ ਮੋਟਿਆਂ ਪਹਿਲਾਂ ਬਾਥਰੂਮ ਗਿਆ ਵਾਂ ਉਰੋਂ ਠੀਕ ਠਾਕ ਆ ਉਸ ਤੋਂ ਬਾਅਦ ਮੈਂ ਸਵੇਰੇ 2:30 ਜੇ ਉਠਿਆ ਤੇ ਉਹ ਮੇਰਾ ਦਵਾਜੇ ਦਾ ਬਾਬਾ ਲਾ ਕਰਤਾ ਹੈਗਾ ਫੇਰ ਮੈਂ ਲਾ ਕੇ ਗਵਾਂਡੀ ਮੇਰਾ ਭਰਾ ਵੱਡੇ ਰਹਿੰਦੇ ਨੇ ਉਹਨਾਂ ਨੂੰ ਮੈਂ ਫੋਨ ਕੀਤਾ ਵਾ ਉਹ ਆਏ ਨੇ ਉਤੋਂ ਜਾ ਕੇ ਦਰਵਾਜਾ ਕੋੜੀਆਂ ਵਾਲਾ ਦਰਵਾਜਾ ਤੋੜ ਕੇ ਤੇ ਅੰਦਰ ਆ ਕੇ ਉਹਨਾਂ ਨੂੰ ਬਾਹਰ ਕੱਢਿਆ ਤੇ ਇੱਧਰ ਦੂਜੇ ਕਮਰੇ ਚ ਵੇਖਿਆ ਤੇ ਸਾਰੇ ਉਹਨਾਂ ਨੇ ਚੋਰਾਂ ਨੇ ਗ੍ਰਿਲ ਤੋੜ ਕੇ ਬਾਹਲੀ ਬਾਰੀ ਦੀ ਦੇ ਅੰਦਰੋਂ ਆਡਾ ਨੁਕਸਾਨ ਕਰ ਗਏ ਕਿੰਨਾ ਨੁਕਸਾਨ ਹੋਇਆ ਨੁਕਸਾਨ ਆਡਾ 골ਡ ਲੈ ਗਏ ਨੇ 80 ਟੋਲੇ ਸੋਨਾ ਵਾ 50000 ਡਾਲਰ ਦੂਜੇ ਸੀਗੇ ਮਤਲਬ 1000 ਡਾਲਰ ਜਿਹੜਾ ਸੀਗਾ ਉਹ ਸੀਗਾ ਆਪਣਾ ਨਿਊਜ਼ੀਲੈਂਡ ਦਾ ਤੇ 90000 ਇੱਕ ਸੀਗਾ 10000 ਇੱਕ ਸੀਗਾ ਇਹ ਸਮਾਨ ਲੈ ਗਏ ਨੇ ਪ੍ਰਸ਼ਾਸਨ ਨੂੰ ਅਸੀਂ ਮੰਗ ਕਰਨੀਆਂ ਕਿ ਇਹ ਜਿਹੜੇ ਅਣਪਛਾਤੇ ਜੋ ਵੀ ਜਾਂ ਕਾਵੇ ਕੀਤਾ ਉਹਨਾਂ ਤੋਂ ਉਹਨਾਂ ਨੂੰ ਫੜਿਆ ਜਾਵੇ ਤੇ ਅੱਗੇ ਤੋਂ ਜੋ ਵੀ ਸਾਡੇ ਨੁਕਸਾਨ ਹੋਇਆ ਵਾ ਲਾਗੇ ਹੋਰ ਕਿਸੇ ਦਾ ਨੁਕਸਾਨ ਨਾ ਹੋਏ ਇਸ ਇਹਦੀ ਕਈ ਤੇ ਕਾਰਵਾਈ ਕੀਤੀ ਜਾਵੇ ਪੁਲਿਸ ਨੂੰ ਅਸੀਂ ਫੋਨ ਕੀਤਾ ਸੀਗਾ ਪੁਲਿਸ ਆਈ ਸੀ ਉਹ ਦੂਜੇ ਆਪਣੇ ਫਿੰਗਰਪ੍ਰਿੰਟ ਵਾਲੀ ਉਹ ਵੀ ਫਿੰਗਰਪ੍ਰਿੰਟ ਉਹ ਵੀ ਲੈ ਕਰ ਗਏ ਨੇ ਕਿਹੜਾ ਥਾਣਾ ਪਿੰਡਾ ਥਾਣਾ ਸਿਟੀ ਥਾਣਾ ਇਹ ਰਾਤ ਹੈ 1 ਤੋਂ 2 ਵਜੇ ਦੇ ਵਿੱਚ ਵਿੱਚ ਹੋਈ ਹੈ ਰਾਤ ਉਹ ਕੈਮਰੇ 'ਚ ਨਹੀਂ ਕੋਈ ਆਇਆ ਵਿੱਚ ਕੋਈ ਕੈਮਰੇ 'ਚ ਨਹੀਂ ਆਇਆ ਕੋਈ ਕੈਮਰੇ 'ਚ ਕੋਈ ਨਹੀਂ ਆਇਆ